ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਐਕਸਟੈਂਡਡ ਸਲੀਵ ਬਣਾਵਾਂਗੇ ਕੁੜਤੀ, ਇਹਦੀ ਕਟਿੰਗ ਸਟਿਚਿੰਗ ਦੋਨੋਂ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ 7 ਇੰਚ ਤੀਰਾ ਲਿਆ ਤੇ 7 ਇੰਚ ਹੀ ਮੈਂ ਮੋਢਾ ਲਿਆ ਇਹਦਾ। ਤੇ ਉਸ ਤੋਂ ਬਾਅਦ ਆਪਾਂ ਸਕੇਲ ਨਾਲ ਇੱਥੇ ਇੱਕ ਲਾਈਨ ਬਣਾ ਦਾਂਗੇ, ਬਾਕਸ ਬਣਾ ਦਾਂਗੇ। ਤੇ ਉਸ ਤੋਂ ਬਾਅਦ ਮੈਂ ਇਹਦੀ 21 ਇੰਚ ਛਾਤੀ ਹੈ ਤੇ 10.5, 21 ਦਾ 10.5 ਹਾਫ ਲਵਾਂਗੇ ਆਪਾਂ। ਤੇ ਉਸ ਤੋਂ ਬਾਅਦ ਇੱਥੋਂ ਆਪਾਂ 2 ਇੰਚ ਦੀ ਕਾਟ ਪਾਵਾਂਗੇ। ਠੀਕ ਹੈ ਜੀ, ਇੱਥੋਂ ਗਲਾਈ ਦੇ ਦਾਂਗੇ। ਐਕਸਟੈਂਡਡ ਸਲੀਵ ਜਿਹਨੂੰ ਮਤਲਬ ਸਲੀਵ ਲਾਉਣ ਦੀ ਲੋੜ ਨਹੀਂ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਨੈਕ ਰੱਖ ਕੇ ਤੇ ਡਾਊਨ ਦੇ ਦਾਂਗੇ ਹਾਫ ਇੰਚ ਦੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਜਿੱਦਾਂ ਫਰੰਟ ਕਾਟ ਪਾਉਂਦੇ ਹਾਂ, ਠੀਕ ਹੈ, ਉਹ ਪਾਵਾਂਗੇ। ਇੱਥੋਂ ਆਪਾਂ ਗਲਾਈ ਦੇ ਦਾਂਗੇ। ਇਹ ਨਾਰਮਲ ਸ਼ਰਟ ਦੀ ਕਟਿੰਗ ਹੈ। ਠੀਕ ਹੈ ਜੀ। ਤੇ ਐਕਸਟੈਂਡਡ ਕਿੱਦਾਂ ਕਰਨੀ ਹੈ, ਇੱਥੋਂ ਆਪਾਂ ਮਤਲਬ 3 ਇੰਚ ਦੀ ਲਵਾਂਗੇ, ਫੇਰ ਮੋਢਾ ਲਵਾਂਗੇ 3 ਇੰਚ ਐਕਸਟਰਾ। ਠੀਕ ਹੈ ਜੀ। ਜਿੰਨੀ ਤੁਸੀਂ ਸਲੀਵ ਬਣਾਉਣਾ ਚਾਹੁੰਦੇ ਹੋ ਵੱਧ, ਓਨਾ ਤੁਸੀਂ ਲੈ ਲੈਣਾ, 3-4 ਤੱਕ ਲੈ ਸਕਦੇ ਹੋ ਤੁਸੀਂ। ਇੱਥੋਂ ਮੈਂ 3 ਇੰਚ ਜ਼ਿਆਦਾ ਲਿਆ ਸਲੀਵ ਵਾਸਤੇ, ਬਾਂਹ ਬਣਾਉਣੀ ਹੈ ਇਹਦੀ, ਜਿਹੜੀ ਨਾਲ ਹੀ ਅਟੈਚ ਹੁੰਦੀ ਹੈ ਬਾਂਹ, ਉਹ ਵਾਲੀ ਕੁੜਤੀ ਆਪਾਂ ਬਣਾਉਣੀ ਹੈ। ਠੀਕ ਹੈ ਜੀ। ਉੱਥੋਂ ਲੈ ਕੇ ਤੇ ਉਹਨੂੰ ਗਲਾਈ ਕਰਤੀ ਹੈ। ਉਹ ਤੋਂ ਬਾਅਦ ਆਪਾਂ ਪਲੇਟ ਪਾਵਾਂਗੇ। 11 ਇੰਚ ਲੰਬਾਈ 'ਚ ਪਲੇਟ ਲਏ ਹੈ ਤੇ 3.5 ਸਾਈਡ ਤੋਂ, ਤੇ ਫਿਰ ਇੱਥੋਂ ਲੰਬਾਈ 'ਚੋਂ ਆਪਾਂ 7 ਇੰਚ ਲਏ ਹੈ ਤੇ ਇੱਥੋਂ ਵੀ ਆਪਾਂ 3.5 ਲੈ ਕੇ ਤੇ ਇੱਥੇ ਲਾਈਨ ਬਣਾ ਦਾਂਗੇ ਇੱਕ। ਠੀਕ ਹੈ, ਇਹ ਹੈ ਪਲੇਟ। ਉਹ ਤੋਂ ਬਾਅਦ ਆਪਾਂ ਕਮਰ ਲਵਾਂਗੇ। ਠੀਕ ਹੈ ਜੀ। ਇਹਨੂੰ ਇਹਦੇ ਨਾਲ ਮਤਲਬ ਇੱਥੇ ਤੱਕ ਡਾਊਨ ਦੇ ਦਾਂਗੇ। ਉਹ ਤੋਂ ਬਾਅਦ ਕਮਰ ਲਵਾਂਗੇ ਇੱਥੇ 7 ਇੰਚ, ਇੱਥੇ ਨਿਸ਼ਾਨੀ ਲਾ ਕੇ, ਤੇ ਕਮਰ ਇਹਦੀ ਹੈਗੀ 19 ਇੰਚ, 19 ਦਾ ਹਾਫ 9.5। ਠੀਕ ਹੈ ਜੀ। ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਉਹ ਤੋਂ ਬਾਅਦ ਆਪਾਂ ਸਾਈਡ ਤੀ ਚੋਕ ਲਵਾਂਗੇ 14.5, ਤੇ ਇੱਥੋਂ ਆਪਾਂ 21 ਇੰਚ 10.5, 21 ਦਾ ਹਾਫ 10.5 ਹਿੱਪ ਲਵਾਂਗੇ ਤੇ ਇਹਨੂੰ ਵੀ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ। ਤੇ ਆਪਾਂ ਕਰ ਦਾਂਗੇ ਇਹਦੀ ਕਟਿੰਗ। ਪਿਛਲੀ ਨਿਸ਼ਾਨੀ ਜਿਹੜੀ ਲਾਈ ਉਹ ਤੁਸੀਂ ਭੁੱਲ ਜਾਓ, ਆਹ ਵਾਲੀ ਨਿਸ਼ਾਨੀ ਤੇ ਜਿਹੜਾ 3 ਇੰਚ ਐਕਸਟਰਾ ਲਿਆ, ਇੱਥੋਂ ਆਪਾਂ ਕਟਿੰਗ ਕਰਨੀ ਹੈ। ਇੱਥੋਂ ਬਰਾਬਰ ਕਰਕੇ ਆਪਾਂ ਛੋਟੇ ਜਿਹੇ ਕੱਟ ਲਗਾ ਲਾਂਗੇ ਚਾਰੇ ਪੀਸਾਂ ਤੇ।
ਠੀਕ ਹੈ ਜੀ। ਤੇ ਡਾਊਨ ਦਿੱਤਾ ਹੋਇਆ, ਉਹਦੀ ਵੀ ਆਪਾਂ ਕਟਿੰਗ ਕਰ ਦਾਂਗੇ। ਉਹ ਤੋਂ ਬਾਅਦ ਸਾਈਡ ਤੋਂ ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ। ਤੇ ਮੈਂ ਘੇਰੇ ਤੋਂ ਵੀ ਥੋੜ੍ਹਾ ਜਿਹਾ ਕਟਿੰਗ ਕਰ ਰਹੀ ਹਾਂ, ਹਾਫ ਹਾਫ ਇੰਚ ਦਾ, ਕਿਉਂਕਿ ਥੋੜ੍ਹਾ ਜ਼ਿਆਦਾ ਹੈ। ਉਹ ਤੋਂ ਬਾਅਦ ਆਪਾਂ ਦੂਸਰੇ ਪਾਸੇ ਵੀ ਨਿਸ਼ਾਨੀਆਂ ਲਾ ਦਾਂਗੇ, ਇਹਨੂੰ ਛਿਪਾ ਦਾਂਗੇ। ਤੇ ਲਾਈਟ ਲਾਈਟ ਕਲਰ ਦੀਆਂ ਹੋ ਗਈਆਂ, ਇਹਨੂੰ ਆਪਾਂ ਡਾਰਕ ਕਰ ਦਾਂਗੇ। ਉਹ ਤੋਂ ਬਾਅਦ ਆਪਾਂ ਬੈਕ ਨੈਕ ਕੱਟਾਂਗੇ। ਬੈਕ ਨੈਕ ਮੈਂ ਇੱਥੋਂ 2.5 ਇੰਚ ਲਿਆ, ਚੌੜਾਈ 'ਚੋਂ, ਲੰਬਾਈ 'ਚੋਂ 7 ਇੰਚ ਲਿਆ। ਠੀਕ ਹੈ ਜੀ। ਇੱਥੇ ਗੋਲਾਈ ਪਾ ਕੇ ਆਪਾਂ ਬੈਕ ਨੈਕ ਦੀ ਕਟਿੰਗ ਕਰ ਦਾਂਗੇ। ਤੇ ਫਰੰਟ ਮੈਂ ਡਿਜ਼ਾਈਨ ਵਾਲਾ ਬੁਕਰਮ ਪਾ ਕੇ ਬਣਾਵਾਂਗੀ। ਇੱਥੋਂ ਆਪਾਂ ਕਰਤੀ ਕਟਿੰਗ, ਬੈਕ ਨੈਕ ਕਟਿੰਗ ਕੀਤਾ ਗਿਆ। ਉਹ ਤੋਂ ਬਾਅਦ ਆਪਾਂ ਮਸ਼ੀਨ 'ਚ ਚੱਲਦੇ ਹਾਂ। ਸਭ ਤੋਂ ਪਹਿਲਾਂ ਮੈਂ ਨੈਕ ਲੈ ਕੇ ਤੇ ਪੇਸਟਿੰਗ ਵਾਲਾ ਨੈਕ ਹੀ ਉਹਨੂੰ ਪ੍ਰੈਸ ਨਾਲ, ਕੱਪੜੇ ਨਾਲ ਅਟੈਚ ਕਰ ਲਿਆ ਪ੍ਰੈਸ ਕਰਕੇ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਸਾਈਡ ਤੋਂ ਆਪਾਂ ਫੋਲਡ ਕਰ ਦਾਂਗੇ। ਸਾਈਡ ਤੋਂ ਕੱਪੜਾ ਫੋਲਡ ਕਰਕੇ ਤੇ ਉਹ ਤੋਂ ਬਾਅਦ ਆਪਾਂ ਇਹਦਾ ਵਿੱਚੋਂ ਕੱਪੜਾ ਕੱਢ ਦਾਂਗੇ, ਸਾਈਡ ਤੋਂ ਜਿਹੜਾ ਵੱਧ ਕੱਪੜਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸ਼ਰਟ ਦਾ ਪੀਸ ਲਵਾਂਗੇ ਫਰੰਟ ਤੇ। ਫਰੰਟ ਪੀਸ ਲੈ ਕੇ ਇਹਨੂੰ ਆਪਾਂ ਇਹਦਾ ਮੈਂ ਸੈਂਟਰ ਕਰ ਚੁੱਕੀ ਹਾਂ ਪ੍ਰੈਸ ਨਾਲ, ਉਹ ਕੱਟ ਵੀ ਲਗਾ ਚੁੱਕੀ ਹਾਂ। ਤੇ ਇੱਦਾਂ ਹੀ ਆਪਾਂ ਨੈਕ ਦਾ ਵੀ ਸੈਂਟਰ ਕਰ ਲੈਣਾ, ਕੱਟ ਲਗਾ ਲੈਣਾ, ਸੈਂਟਰ 'ਚ ਇੱਕ ਸੀਨ ਲਗਾ ਦੇਣੀ ਆ। ਠੀਕ ਹੈ ਜੀ। ਸੈਂਟਰ 'ਚ ਸੀਨ ਲਗਾਤੀ। ਉਸ ਤੋਂ ਬਾਅਦ ਆਪਾਂ ਸਾਈਡ 'ਤੇ ਪਿੰਨਾਂ ਲਗਾ ਲਾਂਗੇ। ਉਹ ਤੋਂ ਬਾਅਦ ਆਪਾਂ ਬੁਕਰਮ ਦੇ ਨਾਲ ਨਾਲ ਸੀਨ ਲਗਾਵਾਂਗੇ ਤੇ ਨੈਕ ਜੋੜ ਦਾਂਗੇ ਸ਼ਰਟ ਦੇ ਨਾਲ। ਬੁਕਰਮ ਤੇ ਨਹੀਂ ਲਾਣੀ, ਬੁਕਰਮ ਦੇ ਨਾਲ ਨਾਲ ਲਗਾਣੀ ਆ ਕੱਪੜੇ ਤੇ। ਤੇ ਉਸ ਤੋਂ ਬਾਅਦ ਆਪਾਂ ਵਿੱਚੋਂ ਕੱਪੜਾ ਕਟਿੰਗ ਕਰ ਦਾਂਗੇ। ਹਾਫ ਇੰਚ ਦਾ ਮਾਰਜਨ ਛੱਡ ਕੇ ਤੇ ਕੱਪੜਾ ਕਟਿੰਗ ਕਰ ਦਾਂਗੇ। ਕੱਪੜਾ ਕਟਿੰਗ ਕਰਨ ਤੋਂ ਬਾਅਦ ਆਪਾਂ ਛੋਟੇ ਛੋਟੇ ਕੱਟ ਲਗਾ ਲਾਂਗੇ, ਸਾਰੇ ਨੈਕ ਤੇ ਕੱਟ ਲਗਾ ਲਾਂਗੇ।
ਔਰ ਇਹਨੂੰ ਦੂਜੇ ਪਾਸੇ ਪਰਤ ਦਾਂਗੇ, ਪਲਟ ਦਾਂਗੇ ਦੂਜੇ ਪਾਸੇ ਤੇ ਇਹਦੇ ਉੱਪਰ ਆਪਾਂ ਕੱਚੀ ਸੀਨ ਲਗਾ ਲਾਂਗੇ। ਬਾਅਦ 'ਚ ਆਪਾਂ ਤਰਪਾਈ ਕਰ ਦਾਂਗੇ। ਮੋਟਾ ਪੱਖਾ ਕਰਕੇ ਆਪਾਂ ਕੱਚੀ ਸੀਨ ਲਗਾ ਲੈਣੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਬੈਕ ਨੈਕ ਤਿਆਰ ਕਰਾਂਗੇ। ਤੇ ਇਹ ਮੈਂ ਤਿਰਛੀ ਪੱਟੀ ਕੱਟ ਚੁੱਕੀ ਹਾਂ ਬੈਕ ਨੈਕ ਵਾਸਤੇ, ਤੇ ਬੈਕ ਨੈਕ ਤੇ ਆਪਾਂ ਲਗਾ ਦਾਂਗੇ ਇਹਨੂੰ ਫੋਲਡ ਕਰਕੇ। ਪੱਟੀ ਲੱਗ ਚੁੱਕੀ ਆ। ਉਸ ਤੋਂ ਬਾਅਦ ਆਪਾਂ ਇਹਦੀ ਸੀਨ ਦਬਾ ਦਾਂਗੇ ਨੈਕ ਦੀ। ਠੀਕ ਹੈ ਜੀ, ਬੈਕ ਨੈਕ ਵੀ ਤਿਆਰ ਹੋ ਗਿਆ। ਉਹ ਤੋਂ ਬਾਅਦ ਆਪਾਂ ਦੋਨੋਂ ਪੀਸ ਲਵਾਂਗੇ, ਫਰੰਟ ਬੈਕ ਪੀਸ, ਇਹਦੇ ਤੀਰੇ ਜੋੜਾਂਗੇ। ਠੀਕ ਹੈ ਜੀ, ਆ ਦੇਖੋ, ਮੈਂ ਬੈਕ ਪੀਸ ਹਾਫ ਇੰਚ ਜ਼ਿਆਦਾ ਲਿਆ ਹੋਇਆ ਫਰੰਟ ਨਾਲੋਂ। ਇਹ ਤਾਂ ਲਿਆ ਹੋਇਆ ਕਿਉਂਕਿ ਜਿਹੜੇ ਗਲੇ ਆ, ਕਈ ਵਾਰ ਗਲਾ ਮਤਲਬ ਪਿੱਛੇ ਨੂੰ ਜਾਂਦਾ ਅਗਲਾ, ਤੇ ਇਹਦੇ ਨਾਲ ਹਾਫ ਇੰਚ ਆਪਾਂ ਲੈ ਲੈਣਾ ਤੇ ਇਹਦੇ ਨਾਲ ਗਲਾ ਬਿਲਕੁਲ ਪਿੱਛੇ ਨਹੀਂ ਜਾਂਦਾ, ਕੋਈ ਪ੍ਰੋਬਲਮ ਨਹੀਂ ਹੁੰਦੀ, ਗਲੇ 'ਚ ਝੋਲ ਨਹੀਂ ਪੈਂਦੀ ਹੈਗੀ। ਤੇ ਮੈਂ ਹਾਫ ਇੰਚ ਬੈਕ ਸਾਈਡ ਤੋਂ ਲਿਆ ਹੋਇਆ ਜ਼ਿਆਦਾ। ਠੀਕ ਹੈ ਜੀ, ਇਹ ਜ਼ਰੂਰੀ ਹੈ। ਉਹ ਤੋਂ ਬਾਅਦ ਆਪਾਂ ਤੀਰੇ ਜੋੜ ਦਾਂਗੇ।
ਡਬਲ ਸੀਨ ਕਰ ਲੈਣੀ ਆ ਤੇ ਆਪਾਂ ਦੂਜਾ ਵੀ ਤੀਰਾ ਜੋੜ ਦਾਂਗੇ ਸੇਮ। ਇਹਦੀ ਵੀ ਆਪਾਂ ਡਬਲ ਸੀਨ ਕਰ ਲੈਣੀ ਆ। ਠੀਕ ਹੈ ਜੀ, ਤੀਰੇ ਵੀ ਜੁੜ ਗਏ। ਉਹ ਤੋਂ ਬਾਅਦ ਆਪਾਂ ਪਲੇਟ ਪਾਵਾਂਗੇ। ਪਲੇਟ ਦੀ ਨਿਸ਼ਾਨੀ ਲਾ ਚੁੱਕੀ ਹਾਂ ਮੈਂ ਪਹਿਲੇ, ਉਹਦੇ ਉੱਪਰ ਆਪਾਂ ਪਲੇਟ ਪਾ ਦਾਂਗੇ। ਚਾਰੇ ਪਲੇਟ ਆਪਾਂ ਸੇਮ ਪਾ ਦਾਂਗੇ ਇਦਾਂ ਹੀ, ਫਰੰਟ ਔਰ ਬੈਕ ਦੇ ਪਲੇਟ ਪਾ ਦਾਂਗੇ। ਠੀਕ ਹੈ ਜੀ, ਆਪਾਂ ਫਰੰਟ ਬੈਕ ਪਲੇਟ ਪਾਤੇ ਆ, ਇਹੀ ਰਹਿ ਗਿਆ ਇੱਕ, ਇਹਨੂੰ ਵੀ ਆਪਾਂ ਪਾ ਲਾਂਗੇ। ਹਾਂਜੀ, ਪਲੇਟ ਪੈ ਚੁੱਕਿਆ। ਉਸ ਤੋਂ ਬਾਅਦ ਆਪਾਂ ਇਹਦੇ ਮੋਢੇ ਤਿਆਰ ਕਰਾਂਗੇ, ਜਿਹੜੇ ਸਲੀਵ ਹੈ, ਬਾਹਾਂ ਤਿਆਰ ਕਰਾਂਗੇ ਆਪਾਂ। ਤੇ ਬਾਹਾਂ ਤਿਆਰ ਕਰਨ ਵਾਸਤੇ ਆ ਦੇਖੋ, ਬਾਹਾਂ ਤਿਆਰ ਕਰਾਂਗੇ ਸਾਈਡ ਤੇ ਫੋਲਡ। ਬਾਹਾਂ ਤਿਆਰ ਕਰਨ ਵਾਸਤੇ ਆਪਾਂ ਤਿਰਛੀਆਂ ਪੱਟੀਆਂ ਕੱਟਾਂਗੇ। ਜਿੱਦਾਂ ਹੀ ਬੈਕ ਨੈਕ ਤੇ ਤਿਰਛੀ ਪੱਟੀ ਕੱਟੀ ਹੈ, ਇਦਾਂ ਹੀ ਆਪਾਂ ਤਿਰਛੀਆਂ ਪੱਟੀਆਂ ਕੱਟਾਂਗੇ ਤੇ ਇਹਦੇ ਉੱਪਰ ਲਗਾਵਾਂਗੇ ਆਪਾਂ, ਉਹਨੂੰ ਆਪਾਂ ਫੋਲਡ ਕਰ ਦਾਂਗੇ ਦੂਜੀ ਸਾਈਡ ਤੇ। ਆਹ ਦੇਖੋ, ਮੈਂ ਤਿਰਛੀਆਂ ਪੱਟੀਆਂ ਕੱਟ ਚੁੱਕੀ ਹਾਂ। ਠੀਕ ਹੈ ਜੀ, ਇਹਨੂੰ ਆਪਾਂ ਜੋੜ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਜੋੜ ਲਾਂਗੇ, ਦੋ ਤਿੰਨ ਸੀਨ ਲਗਾ ਲਾਂਗੇ, ਉੱਪਰ ਸੀਨ ਦਬਾ ਦਾਂਗੇ। ਆਪਾਂ ਪੱਟੀਆਂ ਜੋੜ ਲਾਂਗੇ ਤਿੰਨੇ। ਠੀਕ ਹੈ ਜੀ।
ਉਹ ਤੋਂ ਬਾਅਦ ਆਪਾਂ ਇਹਦੀ ਸੀਨ ਦਬਾ ਦਾਂਗੇ। ਠੀਕ ਹੈ ਜੀ, ਇਹ ਮੈਂ ਲੰਬੀ ਪੱਟੀ ਤਿਆਰ ਕਰ ਲਈ ਹੈ ਤੇ ਉਹ ਤੋਂ ਬਾਅਦ ਆਪਾਂ ਇੱਥੇ ਲਗਾਵਾਂਗੇ। ਆਪਾਂ ਸਿੱਧੇ ਸਾਈਡ ਤੇ ਲਗਾਉਣੇ, ਸਿੱਧੇ ਕੁੜਤੇ ਤੇ ਲਗਾਉਣੀ ਹੈ ਤੇ ਬਾਅਦ 'ਚ ਆਪਾਂ ਉਹਨੂੰ ਪੁੱਠੇ ਪਾਸੇ ਪਰਤ ਦੇਣਾ, ਪਲਟਾ ਦੇਣਾ। ਠੀਕ ਹੈ ਜੀ, ਤੇ ਆਪਾਂ ਖੋਲ੍ਹ ਕੇ ਹੀ ਪੱਟੀ ਲਗਾਉਣੀ ਹੈ, ਫੋਲਡ ਕਰਕੇ ਨਹੀਂ ਲਗਾਉਣੀ। ਤੇ ਪੂਰੇ ਮੋਢੇ ਤੇ ਰਾਊਂਡ ਸਾਈਡ ਆਪਾਂ ਲਗਾ ਲੈਣੀ ਆ। ਜਿੱਦਾਂ ਵਿਦਆਊਟ ਸਲੀਵਲੈਸ ਕੁੜਤੀ ਬਣਦੀ ਹੈ ਨਾ, ਸੇਮ ਉੱਦਾਂ ਹੀ ਬਣਦੀ ਹੈ। ਇਹਦੀ ਥੋੜ੍ਹੀ ਜਿਹੀ ਬਾਂਹ ਬਣ ਜਾਂਦੀ ਹੈ, 3-4 ਇੰਚ ਦੀ ਇਹਦੀ ਬਾਂਹ ਬਣ ਜਾਂਦੀ ਹੈ ਤੇ ਅਲੱਗ 'ਚ ਬਾਂਹ, ਛੋਟੀ ਜਿਹੀ ਬਾਂਹ ਲਗਾਉਣ ਦੀ ਲੋੜ ਨਹੀਂ। ਜਿਹਨਾਂ ਨੇ ਛੋਟੀ ਬਾਂਹ ਪਾਉਣੀ ਆ, ਉਹਦੇ ਲਈ ਬਹੁਤ ਵਧੀਆ, ਜਿੱਦਾਂ ਘਰ ਗਰਮੀਆਂ 'ਚ ਪਾਉਣ ਵਾਸਤੇ ਬਹੁਤ ਵਧੀਆ ਸਲੀਵ ਬਣ ਜਾਂਦੀ ਹੈ। ਇਹਦੇ ਅੰਡਰ ਰਾਊਂਡ ਨਹੀਂ ਦਿਖਾਈ ਦਿੰਦੇ। ਇਹ ਛੋਟੀ ਜਿਹੀ ਸਲੀਵ ਇੱਦਾਂ ਲੱਗ ਜਾਂਦੀ ਹੈ, ਅਲੱਗ 'ਚ ਲਗਾਉਣ ਦੀ ਲੋੜ ਨਹੀਂ ਹੈਗੀ। ਆਪਾਂ ਦੋਨੋਂ ਸਾਈਡਾਂ ਤੇ, ਇੱਕ ਪਾਸੇ ਲੱਗ ਗਈ, ਦੂਜੀ ਸਾਈਡ ਤੇ ਵੀ ਆਪਾਂ ਲਗਾ ਦਾਂਗੇ। ਠੀਕ ਹੈ ਜੀ, ਆਹ ਦੇਖੋ, ਮੈਂ ਦੋਨੋਂ ਸਾਈਡਾਂ ਤੇ ਲਗਾਤੀ ਹੈ। ਉਹ ਤੋਂ ਬਾਅਦ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ। ਠੀਕ ਹੈ ਜੀ, ਇਹਨੂੰ ਫੋਲਡ ਕਰਨ ਤੋਂ ਪਹਿਲੇ ਆਪਾਂ ਫਿਟਿੰਗ ਦੀ, ਪਹਿਲਾਂ ਮੈਂ ਲਗਾਈ ਹੈ ਪੱਟੀ, ਫੋਲਡ ਨਹੀਂ ਕੀਤਾ ਹੋਇਆ ਦੂਜੇ ਪਾਸੇ, ਉਲਟੇ ਪਾਸੇ। ਪਹਿਲਾਂ ਆਪਾਂ ਫਿਟਿੰਗ ਦੀ ਨਿਸ਼ਾਨੀ ਲਾ ਕੇ ਫਿਟਿੰਗ ਦੀ ਸੀਨ ਲਗਾਵਾਂਗੇ। ਆਪਾਂ ਫਿਟਿੰਗ ਦੀ ਨਿਸ਼ਾਨੀ ਪਹਿਲੇ ਲਾ ਚੁੱਕੀ ਹਾਂ ਮੈਂ ਤੇ ਦੁਬਾਰਾ ਲਗਾ ਰਹੀ ਹਾਂ ਕਿਉਂਕਿ ਪਲੇਟ ਪਾਇਆ ਤੇ ਆਪਾਂ ਦੁਬਾਰਾ ਫੇਰ ਚੈੱਕ ਕਰ ਲੈਣੀ ਆ, ਘੱਟ ਵੱਧ ਹੋਏ ਤੇ ਆਪਾਂ ਪੂਰਾ ਕਰ ਲੈਣਾ। ਆਹ ਦੇਖੋ, ਮੈਂ ਫੋਲਡ ਨਹੀਂ ਕੀਤਾ ਹੋਇਆ, ਸਿਰਫ ਪੱਟੀ ਲਗਾਈ ਹੈ। ਇੱਥੇ ਆਪਾਂ ਸੀਨ ਲਗਾਵਾਂਗੇ। ਆਹ ਦੇਖੋ, ਪੱਟੀ ਛੱਡ ਕੇ ਆਪਾਂ ਸੀਨ ਲਗਾਉਣੀ ਆ।
ਤੇ ਫਿਟਿੰਗ ਦੀ ਪੂਰੀ ਸੀਨ ਲਗਾ ਲਾਂਗੇ ਆਪਾਂ। ਇਹਨੂੰ ਆਪਾਂ ਪੱਕਾ ਕਰ ਲੈਣਾ। ਤੇ ਦੋਨਾਂ ਸਾਈਡਾਂ ਤੇ ਸੇਮ ਹੀ ਆਪਾਂ ਇਦਾਂ ਕਰ ਲੈਣਾ। ਮੈਂ ਦੋਨਾਂ ਸਾਈਡਾਂ ਤੇ ਫਿਟਿੰਗ ਦੀ ਸੀਨ ਲਗਾਤੀ ਹੈ। ਉਸ ਤੋਂ ਬਾਅਦ ਆਪਾਂ ਮੋਢਾ ਫੋਲਡ ਕਰਾਂਗੇ, ਬਾਹਾਂ ਜਿਹੜੀਆਂ, ਤੇ ਇਹਨੂੰ ਆਪਾਂ ਅੰਦਰ ਅੰਦਰ ਵਾਲੀ ਸਾਈਡ ਤੇ ਫੋਲਡ ਕਰ ਦਾਂਗੇ। ਪਹਿਲਾਂ ਜਿਹੜਾ ਵਾਧੂ ਕੱਪੜਾ ਉਹਨੂੰ ਫੋਲਡ ਕਰਕੇ ਫਿਰ ਆਪਾਂ ਇੱਥੋਂ ਮਸ਼ੀਨ ਸੂਈ ਚੁੱਕ ਕੇ, ਪੈਰ ਚੁੱਕ ਕੇ, ਆ ਦੇਖੋ, ਫਿਰ ਆਪਾਂ ਪੂਰਾ ਮੋਢਾ ਫੋਲਡ ਕਰ ਦੇਣਾ। ਸਫਾਈ 'ਚ ਕਰਨਾ, ਇਹਨੂੰ ਫੋਲਡ ਕਰੀ ਜਾਣਾ ਤੇ ਸੀਨ ਲਗਾ ਦੇਣੀ ਆ। ਇਹ ਕੁੜਤੀ ਬਹੁਤ ਹੀ ਜਲਦੀ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਕਟਿੰਗ ਸਟਿਚਿੰਗ ਤੁਹਾਨੂੰ ਦੱਸੀ ਆ ਤੇ ਬਹੁਤ ਹੀ ਵਧੀਆ ਬਣਦੀ ਆ ਇਹ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋਈ ਆ। ਤੇ ਜਿੱਦਾਂ ਘਰ ਆਪਾਂ ਗਰਮੀਆਂ 'ਚ ਇੱਦਾਂ ਪਾ ਸਕਦੇ ਹਾਂ, ਇੱਦਾਂ ਬਣਾ ਕੇ ਕੋਟਨ ਦੇ ਕੱਪੜੇ ਤੇ ਕਿਸੇ ਵੀ ਸੂਟ 'ਤੇ। ਠੀਕ ਹੈ ਜੀ, ਇੱਕ ਸਾਈਡ ਤੋਂ ਫੋਲਡ ਕਰਤਾ ਤੇ ਦੂਜੀ ਸਾਈਡ ਤੇ ਵੀ ਆਪਾਂ ਸੇਮ ਹੀ ਇਦਾਂ ਹੀ ਫੋਲਡ ਕਰਾਂਗੇ ਤੇ ਐਕਸਟਰਾ ਧਾਗੇ ਕੱਟ ਲਾਂਗੇ ਸਾਰੇ ਸਾਰੇ। ਤੇ ਤੁਹਾਨੂੰ ਦੂਜੇ ਸਾਈਡ ਤੇ ਵੀ ਮੈਂ ਫੋਲਡ ਕਰ ਚੁੱਕੀ ਹਾਂ ਤੇ ਤੁਹਾਨੂੰ ਮੈਂ ਸਿੱਧੀ ਕਰਕੇ ਦਿਖਾਨੀ ਆ। ਆ ਦੇਖੋ, ਮੇਰੀ ਕੁੜਤੀ ਤਿਆਰ ਆ। ਆ ਦੇਖੋ, ਦੋਨੋਂ ਮੋਢੇ ਮੈਂ ਤਿਆਰ ਕਰ ਲਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਉਹਨੇ ਦਾ ਸਿਰਫ ਤਰਪਾਈ ਦਾ ਕੰਮ ਰਹਿ ਗਿਆ, ਠੀਕ ਹੈ। ਇਹਦੀ ਗਲੇ ਦੀ ਤਰਪਾਈ ਔਰ ਨੀਚੇ ਫੋਲਡ ਕਰਕੇ, ਘੇਰਾ ਫੋਲਡ ਕਰਕੇ ਤੇ ਚੋਕ ਫੋਲਡ ਕਰਕੇ ਇਹਦੀ ਤਰਪਾਈ ਕਰਕੇ ਤੁਹਾਨੂੰ ਪੂਰੀ ਗੈਟਅਪ ਦੱਸਦੀ ਹਾਂ ਇਹਦੀ ਪੂਰੀ ਤਿਆਰ। ਆ ਦੇਖੋ, ਮੇਰੀ ਰੈਡੀ ਹੈ ਕੁੜਤੀ ਤੇ ਬਹੁਤ ਹੀ ਵਧੀਆ ਬਣੀ ਹੈ। ਜੇ ਤੁਹਾਨੂੰ ਵਧੀਆ ਲੱਗੀ ਹੈ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ thank for watching ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। Bye bye.